ਦੋਸਤੋ, ਅੱਜ ਹੈਗੇ ਆ ਆਪਾਂ ਨੰਗਲ ਡੈਮ ਤੋਂ ਅੱਗੇ ਗੋਬਿੰਦ ਸਾਗਰ ਝੀਲ ਦੇ ਵਿੱਚ ਆਪਾਂ ਹੁਣ ਬੋਟਿੰਗ ਕਰਾਂਗੇ ਤੇ ਪਰਲੇ ਪਾਸੇ ਜਿਹੜਾ ਹੈਗਾ ਬਾਲਕ ਨਾਥ ਜੀ ਦੀ ਜਗ੍ਹਾ ਬਣੀ ਹੋਈ ਹੈ, ਆਪਾਂ ਉਹ ਜਗ੍ਹਾ ਵੇਖਾਂਗੇ ਤੇ ਨਾਲ ਅਸੀਂ ਵੀ ਘੁੰਮਾਂਗੇ ਤੇ ਤੁਹਾਨੂੰ ਵੀ ਘੁਮਾਵਾਂਗੇ। ਦੋਸਤੋ, ਜਿਹੜਾ ਇਹ ਹੈ ਮਤਲਬ ਆਪਾਂ ਭਾਖੜਾ, ਜਾਣੀ ਕਿ ਨੰਗਲ ਤੋਂ ਅੱਗੇ ਜਾ ਕੇ ਭਾਖੜਾ ਡੈਮ ਵੇਖਣ ਜਾਂਦੇ ਹਾਂ, ਤਾਂ ਡੈਮ ਤੋਂ ਅੱਗੇ ਨਾਲ ਨਾਲ ਸੱਜੇ ਹੱਥ ਹੀ ਮਤਲਬ ਸੜਕ ਜਾਂਦੀ ਹੈ ਅਤੇ ਉਸ ਤੋਂ ਅੱਗੇ ਜਾ ਕੇ ਕਿਲੋਮੀਟਰ ਜਿਹੜਾ ਆਹ ਡਾਊਨ ਥੱਲੇ ਉਤਰ ਕੇ ਥੱਲੇ ਘਾਟ ਬਣਿਆ ਹੋਇਆ, ਜਿੱਥੇ ਘਾਟ ਦੇ ਵਿੱਚ ਘਾਟ ਦੇ ਕੋਲ ਮਤਲਬ ਕਿਸ਼ਤੀਆਂ ਖੜ੍ਹੀਆਂ ਹੁੰਦੀਆਂ। ਅਤੇ ਆਹ ਪੌੜੀਆਂ ਦਾ ਜਿਹੜਾ ਸਫ਼ਰ ਹੈਗਾ ਇਹ ਵੀ ਕਾਫੀ ਵੈਸੇ ਰੌਚਕ ਅਤੇ ਥੋੜ੍ਹਾ ਹਿੰਮਤ ਵਾਲਾ ਹੈ, ਕਿਉਂਕਿ ਜਿੰਨਾ ਕੁ ਪਾਣੀ ਨੀਵਾਂ ਹੁੰਦਾ ਗੋਬਿੰਦ ਸਾਗਰ ਝੀਲ ਦਾ, ਇਹ ਜਿਹੜਾ ਡੈਮ ਤੋਂ ਪਿੱਛੇ ਦਾ ਪਾਣੀ ਸਾਰਾ ਗੋਬਿੰਦ ਸਾਗਰ ਝੀਲ ਹੈ, ਤਾਂ ਜਿਵੇਂ ਹੀ ਉਹ ਪਾਣੀ ਡਾਊਨ ਹੋਇਆ ਹੁੰਦਾ, ਜਿਵੇਂ ਬਾਰਿਸ਼ਾਂ ਦਾ ਮੌਕਾ ਨਹੀਂ ਹੈ ਅਤੇ ਪਾਣੀ ਡਾਊਨ ਹੋ ਜਾਂਦਾ ਅਤੇ ਉਹ ਉਨਾ ਹੀ ਉਹ ਡਾਊਨ ਥੱਲੇ ਉਤਰ ਕੇ ਜਾਣਾ ਪੈਂਦਾ। ਅਤੇ ਇਹ ਬੜਾ ਮਤਲਬ ਟੱਫ ਜਿਹਾ ਸਫ਼ਰ ਹੈਗਾ ਵੀ ਚੜ੍ਹਨਾ ਵੀ ਔਖਾ ਹੈ ਇਹ ਚੜ੍ਹਾਈ ਨੂੰ ਅਤੇ ਉਤਰਨਾ ਵੀ ਬੜਾ ਔਖਾ ਹੈ, ਕਿਉਂਕਿ ਮਤਲਬ ਇੱਕ ਇੱਕਦਮ ਚੜ੍ਹਾਈ ਆ ਜਾਂਦੀ ਕਈ ਵਾਰੀ। ਅਤੇ ਉਹ ਦੇਖੋ, ਜਿਵੇਂ ਦੇਖ ਹੀ ਰਹੇ ਹਾਂ ਆਪਾਂ ਸਾਹਮਣੇ ਕਿਸ਼ਤੀਆਂ ਖੜ੍ਹੀਆਂ। ਇਹ ਸਾਰੀਆਂ ਕਿਸ਼ਤੀਆਂ ਜਿਹੜੀਆਂ ਮਤਲਬ ਇਹ ਨਹੀਂ ਕਿ ਵੀ ਇਹ ਸਾਰੀਆਂ ਹੀ ਇੱਕ ਘਾਟ ਤੋਂ ਦੂਜੇ ਘਾਟ 'ਤੇ ਜਾਂਦੀਆਂ, ਇਹ ਸਾਰੇ ਅਲੱਗ-ਅਲੱਗ ਰੇਟ ਰੱਖਿਆ ਹੋਇਆ ਇਹਨਾਂ ਦਾ ਕਿ ਗੋਬਿੰਦ ਸਾਗਰ ਝੀਲ ਘੁਮਾਉਣ ਦਾ ਕੋਈ ਅੱਧੇ ਘੰਟੇ ਦਾ, ਕੋਈ ਘੰਟੇ ਦਾ ਟਰੈਵਲ ਜਿੰਨਾ ਵੀ ਕਰਨਾ ਚਾਹੁੰਦੇ ਹਾਂ, ਬੋਟਿੰਗ ਕਰਨੀ ਚਾਹੁੰਦੇ ਹਾਂ। ਇਹਨਾਂ ਦੇ ਵਿੱਚੋਂ ਇੱਕ ਰੂਟ ਵਾਲੀ ਇਹੋ ਜਿਹੀ ਕਿਸ਼ਤੀ ਹੈ ਕਿ ਜਿਹੜੀ ਇੱਕ ਘਾਟ ਤੋਂ ਦੂਜੇ ਘਾਟ 'ਤੇ ਜਾਂਦੀ ਹੈ, ਤਾਂ ਉਹ ਲਗਭਗ ਅੱਧੇ ਅੱਧੇ ਘੰਟੇ ਬਾਅਦ ਚੱਲਦੀਆਂ ਅਤੇ ਤੀਹ ਕਿਸ਼ਤੀਆਂ ਉਹ, ਉਹਨਾਂ ਦਾ ਰੂਟ ਹੈ ਇੱਕ ਬੱਸਾਂ ਵਾਂਗੂ, ਤਾਂ ਉਸ ਰੂਟ ਦੇ ਮੁਤਾਬਕ ਉਹ ਆਪਦੇ ਟਾਈਮ ਦੇ ਮੁਤਾਬਕ ਚੱਲਦੀਆਂ। ਅਤੇ ਜਿਹੜੀਆਂ ਕਿ ਇਸ ਘਾਟ ਤੋਂ ਇਹ ਸਮਝ ਲਓ ਕਿ ਭਾਖੜਾ ਪਿੰਡ ਹੈ ਜਿਹਦੇ ਨਾਂ ਦੇ ਉੱਤੇ ਭਾਖੜਾ ਬੰਨ੍ਹ ਦਾ ਨਾਂ ਪਿਆ, ਅਤੇ ਇਹ ਅੱਗੇ ਜਾ ਕੇ ਜਿਹੜੀ ਕਿਸ਼ਤੀ ਆ ਦੂਸਰੇ ਪਾਸੇ ਘਾਟ 'ਤੇ ਜਾਂਦੀ ਹੈ, ਹਿਮਾਚਲ 'ਚ ਨੇ ਦੋਵੇਂ ਪਿੰਡ, ਤਾਂ ਉਹ ਅਗਲੇ ਦੂਸਰੇ ਘਾਟ 'ਤੇ ਜਾਂਦੀ ਹੈ। ਅਤੇ ਉੱਥੇ ਇਹ ਸਫ਼ਰ ਕਰਨ ਵਾਲੇ ਜ਼ਿਆਦਾਤਰ ਲੋਕ ਜਾਂਦੇ ਹੈਗੇ ਆ ਬਾਲਕ ਨਾਥ ਦੇ ਟਿੱਲੇ ਦੇ ਉੱਤੇ। ਤਾਂ ਅਸੀਂ ਚਲੋ ਉੱਥੇ ਤਾਂ ਨਹੀਂ ਜਾ ਸਕੇ, ਸਮੇਂ ਦੀ ਪ੍ਰੋਬਲਮ ਸੀਗੀ, ਪਰ ਅਸੀਂ ਇੱਕ ਘਾਟ ਤੋਂ ਦੂਜੇ ਘਾਟ ਦੇ ਉੱਤੇ ਗਏ। ਤਾਂ ਜਿਵੇਂ ਕਿ ਇੱਥੇ ਅਸੀਂ ਖੜ੍ਹੇ ਹਾਂ ਤਾਂ ਇੱਥੋਂ ਮਤਲਬ ਬੋਟਿੰਗ ਵਾਲੇ ਨਾਲ ਗੱਲ ਕਰ ਰਹੇ ਹਾਂ। ਆਹ ਸਾਰੀਆਂ ਜਿਹੜੀਆਂ ਬੋਟਸ ਖੜ੍ਹੀਆਂ ਇਹਨਾਂ ਦੇ ਨਾਲ ਨਹੀਂ, ਆਹ ਜਿਹੜੀ ਸਾਹਮਣੇ ਇੱਕ ਹਰੇ ਰੰਗ ਦੀ ਖੜ੍ਹੀ ਹੈਗੀ ਹੈ ਉਹ ਬੋਟ ਹੈ ਜਿਹੜੀ ਜਾਣੀ ਕਿ ਉਹ ਜਾਊਗੀ, ਆਹ ਆਹ ਬੋਟ ਜਾਊਗੀ। ਤਾਂ ਇਹਨਾਂ ਨਾਲ ਗੱਲ ਕਰ ਰਹੇ ਹਾਂ। ਇਹ ਅੱਧੇ ਕੁ ਘੰਟੇ ਦਾ ਸਫ਼ਰ ਹੈਗਾ ਜੀ ਅਤੇ ਜਿਹੜਾ ਸ਼ੁਰੂ ਹੋ ਚੁੱਕਿਆ, ਬੜਾ ਰੌਚਕ ਸਫ਼ਰ ਹੈ ਇਹ। ਮੈਂ, ਨਵਦੀਪ ਬਰਾੜ, ਗੁਰਪ੍ਰੀਤ ਸੰਧੂ ਅਤੇ ਕੁਲਦੀਪ ਬੱਡੂਵਾਲ ਜੀ, ਅਸੀਂ ਸਾਰੇ ਮਿੱਤਰਾਂ ਨੇ ਇਹ ਸੋਚਿਆ ਕਿ ਅੱਜ ਇੱਥੋਂ ਦਾ ਸਫ਼ਰ ਕੀਤਾ ਜਾਵੇ।
ਬੜਾ ਪਾਣੀ ਪਾਣੀ ਹੈ। ਇੱਕ ਵਾਰ ਮਹਿਸੂਸ ਵੀ ਹੋ ਰਿਹਾ ਵੀ ਪਤਾ ਨਹੀਂ ਪਾਣੀ ਦੇ ਵਿੱਚ ਕਿਤੇ ਇਸ ਤਰ੍ਹਾਂ ਕੋਈ ਹਾਦਸਾ ਨਾ ਹੋ ਜੇ, ਪਰ ਬੜਾ ਰੌਚਕ ਸਫ਼ਰ ਲੱਗਿਆ ਸਾਨੂੰ, ਕਿਉਂਕਿ ਸ਼ੁਰੂ ਦੇ ਵਿੱਚ ਸਾਡੇ ਸਾਥੀ ਡਰਾਉਂਦੇ ਵੀ ਸੀਗੇ, ਪਾਣੀ ਦਿਸੀ ਜਾਊ, ਕਾਫੀ ਦੂਰ ਤੱਕ ਪਾਣੀ ਹੈ, ਇਹ ਵੋ। ਮੈਂ ਕਿਹਾ ਵੀ ਨਹੀਂ, ਜੋ ਮਰਜ਼ੀ ਹੋ ਜਾਏ, ਆਪਾਂ ਇੱਥੇ ਜਾਣਾ ਹੀ ਜਾਣਾ ਹੈਗਾ, ਕਿਉਂਕਿ ਆਲਰੇਡੀ ਸਾਰੇ ਲੋਕ ਜਾਂਦੇ ਹੈ, ਕੋਈ ਸਾਡੇ ਲਈ ਨਵਾਂ ਨਹੀਂ ਹੈਗਾ। ਪਰ ਜਿਹੜੇ ਜਾਂਦੇ ਆ ਉਹ ਤਾਂ ਜਾਂਦੇ ਹੀ ਆ ਉੱਥੋਂ ਦੇ ਆਲਰੇਡੀ, ਕਿਉਂਕਿ ਇੱਕ ਪਿੰਡ ਤੋਂ ਦੂਸਰੇ ਪਿੰਡਾਂ ਦੇ ਲੋਕ ਆ ਜਿਹੜੇ ਇੱਕ ਦੂਸਰੇ ਦੇ ਘਾਟ ਦੇ ਉੱਤੇ ਜਾਂਦੇ ਆਉਂਦੇ ਆ। ਅਤੇ ਜਿਹੜੇ ਮੋਸਟਲੀ ਜਿਹੜੇ ਘੁੰਮਣ ਆਉਂਦੇ ਆ ਉਹ ਵੀ ਇਸ ਸਫ਼ਰ ਦਾ ਨਜ਼ਾਰਾ ਲੈਂਦੇ ਆ, ਜਿਹੜੇ ਲੋਕਾਂ ਨੂੰ ਪਤਾ ਹੈ। ਅਤੇ ਬਹੁਤ ਸਾਰੇ ਜਿਹਨਾਂ ਨੂੰ ਨਹੀਂ ਪਤਾ ਉਹ ਉੱਥੋਂ ਇੱਕ ਘਾਟ ਤੋਂ ਜਾਂ ਭਾਖੜਾ ਤੋਂ ਹੀ ਹੋ ਕੇ ਤੁਰ ਜਾਂਦੇ ਹੈਗੇ ਆ, ਡੈਮ ਦੇਖ ਕੇ ਹੀ ਤੁਰ ਜਾਂਦੇ, ਕਿਉਂਕਿ ਡੈਮ ਦੇ ਵਿੱਚ ਜ਼ਿਆਦਾਤਰ ਵਿਖਾਉਂਦੇ ਨਹੀਂ ਹੈਗੇ ਕੁਛ, ਜਾਂ ਅੱਗੇ ਟਰਬਾਈਨ ਚੱਲਦੇ ਜਾਂ ਹੋਰ, ਕਿਉਂਕਿ ਉਹ ਰੋਕਿਆ ਹੋਇਆ ਦੋ ਹਜ਼ਾਰ ਸੱਤ ਤੋਂ ਲੈ ਕੇ। ਅਤੇ ਆਹ ਦੇਖੋ ਜਿਹੜਾ ਪਾਣੀ ਦਾ ਸਫ਼ਰ ਹੈ, ਇਹ ਬੜਾ ਰੌਚਕ ਸਫ਼ਰ ਹੈ, ਸੱਤ ਕਿਲੋਮੀਟਰ ਦੇ ਕਰੀਬ ਹੈਗਾ ਇਹ। ਤਾਂ ਇਹ ਸਫ਼ਰ ਨੂੰ ਲਗਭਗ ਅੱਧੇ ਕੁ ਘੰਟੇ ਦੇ ਵਿੱਚ ਕਿਸ਼ਤੀ ਹੈ ਜਿਹੜੀ ਤੈਅ ਕਰ ਜਾਂਦੀ ਹੈ। ਕਿਤੇ ਕਿਤੇ ਘਾਟੀਆਂ ਜਿਹੀਆਂ ਆਉਂਦੀਆਂ, ਕਿਤੇ ਅਗਾਂਹ ਦੂਰ ਤੱਕ ਪਾਣੀ ਦੇ ਵਿੱਚ ਹੀ ਮਤਲਬ ਕਹਿ ਲਓ ਕਿ ਪਥਰੀਲਾ ਇੱਕ ਟਿੱਬੇ ਜਿਹੇ ਆਉਂਦੇ ਆ, ਪਥਰੀਲੇ ਟਿੱਬੇ। ਅਤੇ ਸਾਡੇ ਨਾਲ ਕਾਫੀ ਮੁਸਾਫਰ ਵੀ ਸੀਗੇ ਅਤੇ ਜਾਂਦੇ ਵਾਰੀ ਘੱਟ ਸੀਗੇ ਅਤੇ ਆਉਂਦੇ ਵਾਰੀ ਜ਼ਿਆਦਾ ਸੀਗੇ। ਬੜਾ ਵਿਊ ਹੈ ਜਿਹੜਾ ਬੜਾ ਅੱਛਾ ਹੈ ਵਿਊ, ਕਿ ਜਿਹਦੇ ਵਿੱਚ ਇਹ ਲੱਗਦਾ ਵੀ ਵਿਊ ਨੂੰ ਦੇਖ ਕੇ ਹੀ ਅਸੀਂ ਮਤਲਬ ਅੱਜ ਜਿਵੇਂ ਸਾਹਮਣੇ ਬੋਰਡ ਦੇ ਵਿੱਚ ਵੀ ਲੱਗੀ ਹੋਈ ਹੈ ਬਾਲਕ ਨਾਥ ਦੀ ਤਸਵੀਰ ਹੈ, ਇੱਥੇ ਮੱਥਾ ਵੀ ਟੇਕਿਆ ਸੀ ਅਸੀਂ, ਆਖਿਆ ਵੀ ਸੁੱਖ ਸ਼ਾਂਤੀ ਨਾਲ ਸਾਡਾ ਜਿਹੜਾ ਸਫ਼ਰ ਹੈ ਉਹ ਹੋਵੇ। ਅਤੇ ਅਸੀਂ ਬੜਾ ਇਸ ਗੱਲ ਦਾ ਆਨੰਦ ਮਾਣਿਆ ਕਿ ਉੱਧਰਲੇ ਘਾਟ 'ਤੇ ਜਾ ਕੇ ਇੱਕ ਫੋਟੋਆਂ ਵੀ ਇਹਦੇ ਵਿੱਚ ਐਡ ਕਰ ਰਹੇ ਹਾਂ ਕਿ ਉਹ ਉੱਥੇ ਘਾਟ 'ਤੇ ਜਾ ਕੇ ਅਸੀਂ ਜਦੋਂ ਉਤਰੇ ਤਾਂ ਉੱਥੇ ਨਾਲ ਹੀ ਉਹਨਾਂ ਦੀਆਂ ਹੱਟਾਂ ਜਿਹੀਆਂ ਛੋਟੀਆਂ ਛੋਟੀਆਂ ਬਣੀਆਂ ਹੋਈਆਂ, ਤਾਂ ਜਿਹਦੇ ਵਿੱਚ ਟੱਪ ਜਿਹੇ ਜਾਣੀ ਕਿ ਤੰਬੂ ਜਿਹੇ ਲਾ ਕੇ ਉਹ, ਤਾਂ ਉੱਥੇ ਦੁਕਾਨਾਂ ਬਣੀਆਂ ਹੋਈਆਂ ਛੋਟੀਆਂ ਛੋਟੀਆਂ ਜਿਹੀਆਂ ਕਿਤੇ ਕਿਤੇ, ਤਾਂ ਉਹ ਚਾਹ ਪਾਣੀ ਦਾ ਜਿਵੇਂ ਖੋਖੇ ਜਿਹੇ ਹੁੰਦੇ ਆ ਉਸ ਤਰ੍ਹਾਂ, ਅਤੇ ਮੱਕੀ ਦੀ ਰੋਟੀ ਅਤੇ ਸਰ੍ਹੋਂ ਦਾ ਸਾਗ ਅਤੇ ਹੋਰ ਵੀ ਬਹੁਤ ਕ ਕਈ ਤਰ੍ਹਾਂ ਦੀਆਂ ਚੀਜ਼ਾਂ ਅਸੀਂ ਮਤਲਬ ਜਾਣੀ ਕਿ ਉੱਥੇ ਖਾਧੀਆਂ। ਉਹਨਾਂ ਨੇ ਸਬਜ਼ੀ ਵੀ ਬਣਾਈ ਸੀ ਅਤੇ ਅਸੀਂ ਖਾਧੀ ਇੱਕ ਇੱਕ ਦੋ ਦੋ ਫੁਲਕੇ ਜਿੰਨੇ ਕੁ ਲੋੜ ਸੀਗੇ, ਯਾਦਗਾਰੀ ਪਲ ਦੇ ਵਾਂਗੂ। ਤਾਂ ਦੇਖੋ ਵਿਊ ਕਿੱਡਾ ਅੱਛਾ ਹੈ ਵਿਊ, ਮਤਲਬ ਅਸੀਂ ਬੜਾ ਆਨੰਦ ਮਾਣਿਆ ਇਸ ਗੱਲ ਦਾ ਅਤੇ ਆਪਦੇ ਆਪ ਨੂੰ ਐਂ ਵੀ ਮਹਿਸੂਸ ਹੋਇਆ ਵੀ ਬੜਾ ਚੰਗਾ ਲੱਗਿਆ ਇਹ ਸਾਨੂੰ। ਤਾਂ ਤੁਸੀਂ ਵੀ ਜੇਕਰ ਤੁਹਾਨੂੰ ਮੌਕਾ ਮਿਲੇ ਦੋਸਤੋ, ਤਾਂ ਭਾਖੜਾ ਤੋਂ ਅੱਗੇ ਜਾ ਕੇ, ਜਾਣੀ ਕਿ ਭਾਖੜਾ ਪਿੰਡ ਤੋਂ ਦੂਸਰੇ ਘਾਟ 'ਤੇ ਜਾਣ ਦਾ ਜ਼ਰੂਰ ਤੁਸੀਂ ਮੌਕੇ ਦਾ ਲਾਭ ਉਠਾਇਓ।
ਉਹ ਘੁਮਾ ਦੇਣੀ ਪਰੇ ਤੇ ਡੈਮ ਦੇ ਪਰਲੇ ਪਾਸੇ
ਆਹ ਬੋਟਸ ਆ ਜਿਹੜੀਆਂ ਲੱਗੀਆਂ ਹੋਈਆਂ, ਆਹ ਜਿਹੜੀ ਹਰੇ ਰੰਗ ਦੀ ਬੋਟ ਹੈ ਇਹ ਉੱਧਰ ਜਾ ਰਹੀ ਹੈ ਅਤੇ ਅਸੀਂ ਬੜਾ ਆਨੰਦ ਮਾਣਿਆ। ਅਤੇ ਜਿਹੜਾ ਹੈਗਾ ਸਾਰੇ ਪਾਸੇ ਪਹਾੜੀਆਂ, ਵਿਚਾਲੇ ਪਾਣੀ ਦਾ ਇੱਕ ਮਤਲਬ ਵੱਡਾ ਜਿਵੇਂ ਕਹਿ ਲਓ ਸਟੋਰ ਹੈ। ਤਾਂ ਇੱਕ ਪਹਾੜੀ ਤੋਂ ਦੂਜੇ ਪਹਾੜੀ 'ਤੇ ਹੁੰਦੇ ਹੋਏ ਅਸੀਂ ਅੱਗੇ ਵਧੇ, ਬੜਾ ਆਨੰਦ ਆਇਆ। ਡਾਕਟਰ ਸਾਹਿਬ, ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ। ਅਤੇ ਅਸੀਂ ਆਪਦੇ ਸਫ਼ਰ ਦੀ ਸ਼ੁਰੂਆਤ ਹੈ ਜਿਹੜੀ ਬੜੇ ਪਹਿਲਾਂ ਡਰ ਦੇ ਮਾਹੌਲ ਦੇ ਵਿੱਚ ਕੀਤੀ, ਪਰ ਫਿਰ ਜਦੋਂ ਲੱਗਿਆ ਸਾਨੂੰ ਵੀ ਸਾਡੇ ਨਾਲ ਦੇ ਹੋਰ ਵੀ ਹੈਗੇ ਆ, ਅਤੇ ਬੜਾ ਚੰਗਾ ਲੱਗਿਆ ਸਾਨੂੰ ਬੜਾ। ਤੁਸੀਂ ਵੀ ਆਨੰਦ ਮਾਣੋ ਦੋਸਤੋ। ਲਓ ਜੀ, ਹੁਣ ਅਸੀਂ ਦੂਸਰੇ ਘਾਟ 'ਤੇ ਪਹੁੰਚ ਚੁੱਕੇ ਹਾਂ। ਉਧਰਲੇ ਘਾਟ 'ਤੇ ਕਿਸ਼ਤੀ ਜਿਵੇਂ ਜਾ ਕੇ ਲੱਗ ਗਈ, ਅਸੀਂ ਉੱਥੋਂ ਉਤਰ ਕੇ ਅਤੇ ਉੱਥੋਂ ਦਾ ਨਜ਼ਾਰਾ ਦੇਖ ਰਹੇ ਹਾਂ। ਗੁਰਪ੍ਰੀਤ ਸੰਧੂ ਜੀ ਸਾਡੇ ਨਾਲ, ਨਵਦੀਪ ਬਰਾੜ ਅਤੇ ਨਾਲ ਕੁਲਦੀਪ ਬੱਡੂਵਾਲ ਜੀ। ਅਸੀਂ ਸਾਰੇ ਇੱਧਰਲੇ ਘਾਟ 'ਤੇ ਪਹੁੰਚ ਗਏ ਹਾਂ ਜੀ। ਹੁਣ ਇੱਧਰ ਵੀ ਪਿੰਡ ਹੈਗਾ, ਵੈਸੇ ਸਾਨੂੰ ਨਾਂ ਦਾ ਨਹੀਂ ਪਤਾ ਅਤੇ ਪਰ ਆਹ ਦੇਖੋ, ਜਿਵੇਂ ਆਹ ਹੱਟਾਂ ਸੀਗੀਆਂ, ਅਸੀਂ ਇੱਥੇ ਇਹ ਕਹਿ ਲਓ ਵੀ ਇਹਨਾਂ ਆਹ ਜਿਹੜੇ ਟੱਪ ਜਿਹੇ ਬਣੇ ਹੋਏ, ਜਿਵੇਂ ਪਾਣੀ ਚੜ੍ਹ ਜਾਂਦਾ ਉੱਪਰ ਨੂੰ, ਤਾਂ ਇਹ ਇਹਨਾਂ ਦੀ ਦੁਕਾਨ ਵੀ ਉੱਚੀ ਚੱਕਣੀ ਪੈਂਦੀ ਹੈ ਇਹਨਾਂ ਨੂੰ ਇੱਥੋਂ। ਤਾਂ ਇਹ ਜਿਹੜੇ ਮਤਲਬ ਆਰਜੀ ਤੌਰ ਦੇ ਉੱਤੇ ਦੁਕਾਨਾਂ ਲਾਈਆਂ ਹੋਈਆਂ ਇਹਨਾਂ ਨੇ, ਤਾਂ ਇਹ ਚਾਹ ਪਾਣੀ ਦੀਆਂ, ਤਾਂ ਇਹਨਾਂ ਨੂੰ ਵੀ ਆਪਦਾ ਉੱਪਰ ਹੋਰ ਉੱਪਰ ਨੂੰ ਲੈ ਜਾਂਦੇ ਆ ਬਾਅਦ 'ਚ। ਤਾਂ ਇਹ ਮਤਲਬ ਨਜ਼ਾਰਾ ਵੇਖੋ, ਬੜਾ ਅੱਛਾ ਨਜ਼ਾਰਾ ਹੈ, ਬਹੁਤ ਵਧੀਆ। ਪਥਰੀਲੇ ਏਰੀਏ ਦੀਆਂ ਢਲਾਨਾਂ ਅਤੇ ਬੜੇ ਅੱਛੇ ਵਿਊ।